ਬੰਦਾ ਅਧੂਰਾ ਹੈ, ਇੰਪਰਫੈਕਟ ਹੈ, ਕੋਈ ਬੰਦਾ ਪੂਰਾ ਪਰਫੈਕਟ ਨਹੀਂ। ਹਾਂ, ਦੋ ਹਸਤੀਆਂ ਨੇ ਪੂਰੀਆਂ, ਇੱਕ ਰੱਬ, ਇੱਕ ਗੁਰੂ, ਬਾਕੀ ਹਰ ਬੰਦੇ ਚ ਕਮੀ। ਤਾਈਓ ਕਿਹਾ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਹਰ ਬੰਦਾ ਕੋਈ ਨਾ ਕੋਈ ਜ਼ਿੰਦਗੀ 'ਚ ਭੁੱਲ ਕਰਦਾ ਹੈ। ਸਾਧ ਸੰਗਤ, ਕੋਈ ਬੰਦਾ ਪੂਰਾ ਨਹੀਂ। ਵੱਡੇ ਵੱਡੇ ਸਾਧੂ ਸੰਤ ਬ੍ਰਹਮ ਗਿਆਨੀ ਜ਼ਿੰਦਗੀ 'ਚ ਕਈ ਵਾਰ ਕੋਈ ਠੋਕਰ ਵੱਜੀ, ਭੁੱਲ ਹੋਈ, ਹਾਂ ਉਹ ਬਾਅਦ ਵਿੱਚ ਰੱਬ ਨਾਲ ਜੁੜ ਗਏ, ਪੂਰਾ ਨਹੀਂ ਕੋਈ ਵੀ ਹੋਇਆ। ਬਾਅਦ ਵਿੱਚ ਰੱਬ ਨੇ ਉਹਨਾਂ ਨੂੰ ਪੂਰੇ ਕਰ ਦਿੱਤਾ ਸੰਤ ਬਣਾ ਕੇ, ਪਰ ਉਹ ਕਹੇ ਸਾਰੀ ਉਮਰ 'ਚ ਮੇਰੇ ਤੋਂ ਕੋਈ ਗਲਤੀ ਨਹੀਂ ਹੋਈ, ਇਹ ਹੋਏ ਨਹੀਂ ਸਕਦਾ। ਕੋਈ ਬੰਦਾ ਕਹੇ ਮੈਂ ਤਾਂ ਕਦੇ ਕੋਈ ਗਲਤੀ ਨਹੀਂ ਕੀਤੀ, ਮੈਂ ਜ਼ਿੰਦਗੀ 'ਚ ਕਦੇ ਕੋਈ ਗਲਤੀ ਕੀਤੀ ਨਹੀਂ ਹੈ, ਇਹ ਹੋਏ ਨਹੀਂ ਸਕਦਾ। ਕੋਈ ਬੰਦਾ ਪੂਰਾ ਨਹੀਂ, ਸਾਰੀ ਦੁਨੀਆ ਇੰਪਰਫੈਕਟ ਹੈ। ਫਿਰ ਗੁਰੂ ਅਮਰਦਾਸ ਮਹਾਰਾਜ ਨੇ ਤਰਸ ਕਰਕੇ ਕਿਹਾ, ਭਾਈ ਸਿੱਖੋ, ਕੋਈ ਬੰਦਾ ਪੂਰਾ ਨਹੀਂ, ਹਾਂ ਸੰਗਤੀ ਰੂਪ ਵਿੱਚ ਇਕੱਠੇ ਹੋ ਕੇ ਰੱਬ ਦੇ ਚਰਨਾਂ 'ਚ ਅਰਦਾਸ ਕਰਿਓ, ਰੱਬ ਕਰਮ ਬਖਸ਼ ਦਿੰਦਾ ਹੈ। ਉਹ ਕੀਤੇ ਹੋਏ ਕਰਮਾਂ ਨੂੰ ਬਖਸ਼ ਦਿੰਦਾ ਹੈ। ਉਹਦੇ ਅੱਗੇ ਕੋਈ ਚੀਜ਼ ਚੱਲਦੀ ਹੈ, ਉਹਦੇ ਅੱਗੇ ਕੋਈ ਜ਼ੋਰ ਨਹੀਂ, ਕੋਈ ਦਾਨ ਨਹੀਂ, ਕੋਈ ਪੁੰਨ ਨਹੀਂ, ਕੋਈ ਪੂਜਾ ਨਹੀਂ, ਕੋਈ ਪਾਠ ਨਹੀਂ। ਇੱਕ ਚੀਜ਼ ਚੱਲਦੀ ਹੈ ਅਰਦਾਸ, ਜਿਹਨੂੰ ਕਹੇ ਖਲੇ ਕੀਚੈ ਅਰਦਾਸ, ਉਹਦੇ ਅੱਗੇ ਕੋਈ ਜ਼ੋਰ ਨਹੀਂ ਭਾਈ, ਉਹਦੇ ਅੱਗੇ ਇੱਕ ਅਰਦਾਸ ਚੱਲਦੀ ਹੈ। ਤਾਂ ਮਹਾਰਾਜ ਨੇ ਸਾਨੂੰ ਮਰਿਆਦਾ ਦਿੱਤੀ, ਉਹ ਭਾਈ ਅਰਦਾਸ ਕਰਿਓ, ਅਰਦਾਸ ਬੰਦੇ ਨੂੰ ਕਰਮਾਂ ਤੋਂ ਛੁਡਾ ਦਿੰਦੀ ਹੈ। ਤੁਸੀਂ ਪਿਆਰ ਵਾਲੇ ਸੱਜਣ ਬੈਠੇ ਹੋ, ਪੜ੍ਹੇ ਲਿਖੇ, ਪਿੰਡ ਦਾ ਕੋਈ ਬੰਦਾ ਥਾਣੇ ਫਸ ਜਾਏ, ਸਰਪੰਚ ਜਾ ਕੇ ਖਲੋ ਜਾਏ ਥਾਣੇ 'ਚ, ਕਿ ਜੀ ਮੈਂ ਕੱਲ੍ਹ ਬੰਦਾ ਪੇਸ਼ ਕਰ ਦਾਂਗਾ, ਛੱਡ ਦਿਓ, ਛੁਡਾ ਕੇ ਲੈ ਆਂਦਾ ਉਹ। ਕਿਉਂ ਬਈ? ਉਹਨੂੰ ਚੁਣਿਆ ਹੋਇਆ ਪਿੰਡ ਵਾਲਿਆਂ ਨੇ, ਉਹ ਇਲੈਕਟਡ ਹੈ, ਲੋਕਾਂ ਦਾ ਚੁਣਿਆ ਹੋਇਆ, ਉਹਦੀ ਚੁਣੇ ਹੋਏ ਦੇ ਹਸਤਾਖਰ ਚੱਲਦੇ ਨੇ, ਉਹਦੇ ਸਿਗਨੇਚਰ ਚੱਲਦੇ ਨੇ, ਉਹਦੇ ਸਿਗਨੇਚਰਾਂ ਵਿੱਚ ਪਾਵਰ ਹੈ, ਉਹਨੂੰ ਲੋਕਾਂ ਨੇ ਚੁਣ ਲਿਆ। ਪਿੰਡ ਦੇ ਦੋ ਚਾਰ ਸੌ ਬੰਦੇ ਦਾ ਚੁਣਿਆ ਹੋਇਆ ਬੰਦਾ ਦੁਨਿਆਵੀ ਥਾਣੇ ਚੋਂ ਬੰਦਾ ਛੁਡਾ ਲੈਂਦਾ। ਤੇ ਸੱਜਣੋ, ਇਹ ਸੱਚ ਹੈ, ਰੱਬ ਦੇ ਨਾਮ ਜਪਣ ਵਾਲੇ ਜਦੋਂ ਇਕੱਠੇ ਹੋ ਕੇ ਸੰਗਤ ਵਿੱਚ ਅਰਦਾਸ ਕਰਨ, ਸੰਗਤ ਦੀ ਅਰਦਾਸ ਰੱਬ ਦੇ ਕਰਮਾਂ ਦਰਗਾਹ ਚੋਂ ਛੁਡਾ ਦਿੰਦੀ ਬੰਦੇ। ਇੱਕ ਇਹ ਚੀਜ਼ ਹੈ। ਅੱਛਾ, ਕੋਈ ਬੰਦਾ ਚਲੋ ਕਿਸੇ ਕੋਲੋਂ ਬਹੁਤ ਵੱਡਾ ਅਪਰਾਧ ਹੋ ਜਾਏ, ਕੋਈ ਕਤਲ ਹੋ ਜਾਏ, ਤੁਹਾਨੂੰ ਪਤਾ ਹੈ ਬੰਦਾ ਜ਼ਮੀਨ ਦੀ ਜ਼ਮਾਨਤ ਰੱਖ ਕੇ ਬੰਦਾ ਜ਼ਮਾਨਤ ਤੇ ਬਾਹਰ ਕੱਢ ਲੈਂਦਾ। ਜੇਲ੍ਹ ਵਿੱਚ ਪਏ ਬੰਦ ਬੰਦੇ ਨੂੰ ਵੀ ਜ਼ਮੀਨ ਦੀ ਜ਼ਮਾਨਤ ਰੱਖ ਕੇ ਕਿੱਲੇ ਦੀ ਬੰਦਾ ਬਾਹਰ ਛੁਡਾ ਲੈਂਦਾ। ਜ਼ਮਾਨਤ ਤੇ ਆਇਆ, ਜੱਜ ਤਾਂ ਛੱਡਦੇ, ਉਹਨੇ ਕਿੱਲੇ ਜ਼ਮੀਨ ਰੱਖੀ ਹੋਈ ਹੈ ਜ਼ਮਾਨਤ। ਜ਼ਮਾਨਤ ਦੇ ਕੇ ਕਿਸੇ ਕਾਤਲ ਨੂੰ ਵੀ ਕਈ ਵਾਰ ਬੰਦਾ ਜ਼ਮਾਨਤ ਤੇ ਬਾਹਰ ਲੈ ਆਉਂਦਾ। ਤੇ ਸੱਜਣੋ, ਅਰਦਾਸ ਉਹ ਜ਼ਮਾਨਤ ਹੈ, ਸੰਗਤ ਵਿੱਚ ਜਪਣ ਵਾਲਿਆਂ ਦੀ ਸੰਗਤੀ ਰੂਪ ਵਿੱਚ ਕੀਤੀ ਅਰਦਾਸ ਬੰਦੇ ਨੂੰ ਰੱਬ ਦੀ ਦਰਗਾਹ 'ਚ ਕਰਮਾਂ ਤੋਂ ਛੁਡਾ ਦਿੰਦੀ। ਇਸ ਲਈ ਅਰਦਾਸ ਦੀ ਮਰਿਆਦਾ ਬਣਾਈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਜਦੋਂ ਚੁਰਾਨਵੇਂ ਸਾਲ ਦੀ ਉਮਰ ਵਿੱਚ ਮਹਾਰਾਜ ਦਾ ਜੋਤੀ ਜੋਤ ਸਮਾਏ, ਤਦੋਂ ਮਹਾਰਾਜ ਨੇ ਸਰੀਰ ਛੱਡਣ ਤੋਂ ਪਹਿਲਾਂ ਹੁਕਮ ਕੀਤਾ, ਜਿਹੜਾ ਅੱਜ ਆਪਾਂ ਕਰਨ ਲਈ ਬੈਠੇ ਨਾ, ਇਹ ਗੁਰੂ ਨੇ ਹੁਕਮ ਕੀਤਾ ਹੋਇਆ। ਸਰੀਰ ਛੱਡਣ ਤੋਂ ਪਹਿਲਾਂ ਗੁਰੂ ਅਮਰਦਾਸ ਮਹਾਰਾਜ ਨੇ ਹੁਕਮ ਕੀਤਾ। ਕਹਿੰਦੇ ਭਾਈ ਪੁੱਤਰ ਧੀਆਂ ਪੋਤੇ ਪੜਪੋਤੇ ਸਭ ਸੱਦੇ ਮਹਾਰਾਜ ਨੇ, ਕਿਉਂਕਿ ਚੁਰਾਨਵੇਂ ਸਾਲ ਦੀ ਉਮਰ ਸੀ, ਪੋਤੇ ਪੜਪੋਤੇ ਸੀ ਗੁਰੂ ਅਮਰਦਾਸ ਮਹਾਰਾਜ। ਸਭ ਨੂੰ ਸੱਦ ਕੇ ਕਿਹਾ ਰੋਣਾ ਨਹੀਂ ਕਿਸੇ ਨੇ। ਉਹਨਾਂ ਕਿਹਾ ਮਹਾਰਾਜ ਫਿਰ ਕੀ ਹੁਕਮ ਹੈ? ਕਹਿੰਦੇ ਰੋਇਓ ਨਾ, ਬਹਿ ਕੇ ਰੱਬ ਦੀ ਬਾਣੀ ਦਾ ਕੀਰਤਨ ਕਰਿਓ, ਬਹਿ ਕੇ ਹੁਕਮ katha ਵਿਚਾਰ ਕਰਿਓ ਤੇ ਰੱਬ ਦੀ ਦਰਗਾਹ ਚ ਅਰਦਾਸ ਕਰਿਓ, ਇਹ ਚੰਗਾ ਲੱਗੇਗਾ, ਹੋਰ ਨਹੀਂ ਕੁਝ। ਇਹ ਮਰਿਆਦਾ ਬਣਾ ਕੇ ਦਿੱਤੀ। ਕਹਿੰਦੇ ਅੰਤੇ ਸਤਿਗੁਰੂ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਉ। ਪਾਤਸ਼ਾਹ ਨੇ ਹੁਕਮ ਕੀਤਾ ਭਾਈ ਕੀਰਤਨ ਕਰਿਓ ਬਹਿ ਕੇ। ਕਿਸੋ ਗੋਪਾਲ ਪੰਡਤ ਸੱਦਿਓ, ਲੰਮੇ ਕੇਸਾਂ ਵਾਲੇ ਰੱਬ ਪਰਮਾਤਮਾ ਦੇ ਪਿਆਰਿਆਂ ਨੂੰ ਸੱਦਿਓ, ਪੰਡਤਾਂ ਨੂੰ ਭਾਵ ਗਿਆਨਵਾਨ ਗੁਰਸਿੱਖਾਂ ਨੂੰ ਬੁਲਾਇਓ ਤੇ ਫਿਰ ਕੀ ਕਰਿਓ, ਬਹਿ ਕੇ ਹੁਕਮ ਦੀ ਵਿਚਾਰ ਕਰਿਓ ਘੜੀ। ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜੀਉ, ਕੇਸੋ ਗੋਪਾਲ ਪੰਡਤ ਸੱਦਿਓ, ਹਰ ਹਰ katha ਪੜੈ ਪੁਰਾਣ ਜੀਉ। ਹਰ katha ਪੜੀਐ ਹਰ ਰਾਮ ਸੁਣੀਐ, ਵਿਵਾਨ ਹਰ ਰੰਗ ਗੁਰ ਭਾਵ। ਕਹਿੰਦੇ ਭਾਈ ਇਹ ਰੱਬ ਨੂੰ ਵੀ ਚੰਗਾ ਲੱਗੇਗਾ, ਤੁਸੀਂ ਕੀ ਕਰਿਓ, ਬਹਿ ਕੇ ਕੀਰਤਨ ਵਿਚਾਰ ਕਰਕੇ ਅਰਦਾਸ ਕਰਿਓ। ਅਰਦਾਸ ਉੱਥੇ ਛੁਡਾ ਲੈਂਦੀ ਹੈ ਜਿੱਥੇ ਕੋਈ ਪੂਜਾ ਪਾਠ ਦਾਨ ਪੁੰਨ ਨਹੀਂ ਕੰਮ ਕਰਦਾ, ਉੱਥੇ ਸਿਰਫ ਅਰਦਾਸ। ਇੱਕ ਫਕੀਰ ਸਾਧੂ, ਉਹਨੂੰ ਕਿਸੇ ਰਾਜੇ ਨੇ ਫੜ ਕੇ ਨਾ ਫਾਂਸੀ ਤੇ ਲਟਕਾ ਦਿੱਤਾ। ਉਹਨੇ ਰੱਬ ਦੀ ਦਰਗਾਹ ਵਿੱਚ ਜਾ ਕੇ ਉਲਾਂਭਾ ਦਿੱਤਾ, ਮੈਂ ਤਾਂ ਸਾਰੀ ਉਮਰ ਬੰਦਗੀ ਕੀਤੀ ਹੈ, ਕੋਈ ਮਾੜਾ ਕਰਮ ਹੀ ਨਹੀਂ ਕੀਤਾ, ਮੈਨੂੰ ਰਾਜੇ ਨੇ ਸ਼ੱਕ ਦੇ ਆਧਾਰ ਉੱਤੇ ਫਾਂਸੀ ਦੇ ਦਿੱਤੀ, ਇਹ ਮੈਨੂੰ ਕਿਉਂ ਸਜ਼ਾ ਮਿਲੀ? ਰੱਬ ਨੇ ਕਿਹਾ ਵੀ ਇਹ ਸਜ਼ਾ ਤਾਂ ਮਿਲੀ ਹੈ, ਤੂੰ ਬਚਪਨ ਵਿੱਚ ਇੱਕ ਪਾਪ ਕੀਤਾ ਸੀ, ਤੇਰੀ ਮੌਤ ਦਾ ਕਾਰਨ ਰੱਬ ਨੇ ਉਹ ਲਿਖ ਦਿੱਤਾ ਪਿਛਲੇ ਜਨਮ ਕਰਮ ਦਾ। ਤਾਂ ਉਹਨੇ ਰੱਬ ਨੂੰ ਪੁੱਛਿਆ ਮੈਂ ਕੀ ਅਪਰਾਧ ਕੀਤਾ? ਤਾਂ ਕਹਿੰਦੇ ਉਹ ਅਪਰਾਧ ਇਹ ਸੀ ਵੀ ਤੂੰ ਬਚਪਨ ਵਿੱਚ ਛੋਟੀ ਉਮਰ ਫੁੱਲਾਂ ਤੇ ਬਹਿਣ ਵਾਲੀ ਤਿਤਲੀ ਨੂੰ ਪਕੜਿਆ, ਸੂਲਾਂ ਤੋੜ ਕੇ ਉਹਦੀਆਂ ਅੱਖਾਂ ਭੰਨ ਦਿੱਤੀਆਂ, ਉਹ ਤਿਤਲੀਆਂ ਮਰ ਗਈਆਂ ਵਿਚਾਰੀਆਂ ਜਿਹਨੂੰ ਜਿਹਨੂੰ ਤੂੰ ਪਕੜ ਕੇ ਅੱਖਾਂ ਭੰਨੀਆਂ। ਕਹਿੰਦੇ ਤੇਰੇ ਉਹ ਕਰਮ ਲੇਖ ਬਣ ਗਏ, ਤਾਂ ਤੇਰੀ ਮੌਤ ਦਾ ਕਾਰਨ ਜਿਹੜਾ ਉਹ ਰੱਬ ਨੇ ਰਾਜੇ ਦੇ ਹੱਥੋਂ ਫਾਂਸੀ ਲਿਖਤੀ। ਹੁਣ ਮਰਨ ਲੱਗਿਆ ਤੇਰੀਆਂ ਅੱਖਾਂ ਬਾਹਰ ਆਈਆਂ, ਤੜਫਿਆ, ਫਿਰ ਤੂੰ ਮਰਿਆ।
ਤਾਂ ਕਹਿੰਦੇ ਉਹ ਫਕੀਰ ਨੇ ਰੱਬ ਨੂੰ ਸਵਾਲ ਕੀਤਾ, ਉਹ ਤਾਂ ਮੈਂ ਬਚਪਨ ਵਿੱਚ ਕੀਤਾ, ਉਹ ਤਾਂ ਮਾਫ ਹੋਣਾ ਚਾਹੀਦਾ ਸੀ, ਇਹ ਤਾਂ ਇਨਸਾਫ ਨਹੀਂ ਸੀ। ਰੱਬ ਨੇ ਫਿਰ ਇੱਕੋ ਜਵਾਬ ਦਿੱਤਾ, ਮਰਨ ਲੱਗਿਆਂ ਤੂੰ ਇੱਕੋ ਹੀ ਚੀਜ਼ ਚਿੱਤ ਵਿੱਚ ਸੋਚਦਾ ਰਿਹਾ, ਰੱਬਾ ਇਨਸਾਫ ਕਰ, ਮੈਂ ਕੋਈ ਪਾਪ ਹੀ ਨਹੀਂ ਕੀਤਾ, ਮੈਨੂੰ ਕਿਉਂ ਸਜ਼ਾ ਮਿਲੀ, ਮੈਂ ਕੋਈ ਪਾਪ ਨਹੀਂ ਕੀਤਾ, ਕਿਉਂ ਸਜ਼ਾ ਮਿਲੀ, ਇਨਸਾਫ ਕਰ, ਇਨਸਾਫ ਕਰ। ਕਹਿੰਦੇ ਤੂੰ ਰੱਬ ਕੋਲੋਂ ਇਨਸਾਫ ਮੰਗਦਾ ਰਿਹਾ ਤੇ ਰੱਬ ਨੇ ਮੂਹਰਿਓਂ ਜਵਾਬ ਦਿੱਤਾ, ਇੱਕ ਵਾਰ ਵੀ ਕਿਤੇ ਚਿੱਤ ਵਿੱਚ ਕਹਿ ਦਿੰਦਾ ਨਾ ਰੱਬਾ ਜੇ ਕੋਈ ਪਾਪ ਹੋਇਆ ਮੈਨੂੰ ਮਾਫ ਕਰ, ਕਹਿੰਦੇ ਤੂੰ ਬਖਸ਼ਿਆ ਜਾਣਾ ਸੀ। ਜੇ ਤੂੰ ਇੱਕ ਵਾਰ ਵੀ ਕਹਿ ਦਿੰਦਾ ਕਿ ਜੇ ਕੋਈ ਪਾਪ ਹੋਇਆ waheguru ਮੈਨੂੰ ਮਾਫ ਕਰ, ਕਹਿੰਦੇ ਤੂੰ ਬਖਸ਼ਿਆ ਜਾਣਾ ਸੀ, ਪਰ ਤੂੰ ਤਾਂ ਇਨਸਾਫ ਮੰਗੀ ਗਿਆ, ਇਸ ਲਈ ਤੂੰ ਸਾਧੂ ਹੋ ਕੇ ਵੀ ਬਖਸ਼ਿਆ ਨਹੀਂ ਗਿਆ। ਸਾਧ ਸੰਗਤ, ਕਈ ਵਾਰ ਇੰਨੇ ਵੱਡੇ ਬੰਦੇ ਵੀ ਧੋਖਾ ਖਾ ਜਾਂਦੇ, ਇੱਕੋ ਚੀਜ਼ ਬੰਦੇ ਨੂੰ ਛਡਾਉਂਦੀ ਹੈ ਜਦੋਂ ਕਵੇ ਰੱਬਾ ਮੈਨੂੰ ਮਾਫ ਕਰ, ਜੇ ਕੋਈ ਗਲਤੀ ਹੋਈ ਮਾਫ ਕਰ। ਤਾਈਓ ਮਹਾਰਾਜ ਨੇ ਬਾਣੀ ਅੰਦਰ ਕਿਹਾ, ਵਾਰ-ਵਾਰ ਅਰਦਾਸ ਕਰੋ ਕਿ ਲੇਖੇ ਕਤੈ ਨਾ ਛੁਟੀਐ ਖਿਨ ਖਿਨ ਭੁੱਲਣ ਹਾਰ। ਆਖੋ, ਲੇਖੇ ਕਤੈ ਨਾ ਛੁਟੀਐ ਖਿਨ ਖਿਨ। ਕੋਈ ਬੰਦਾ ਕਹਿ ਸਕਦਾ ਮੈਂ ਕਦੇ ਕੋਈ ਗਲਤੀ ਨਹੀਂ ਕੀਤੀ? ਤੁਸੀਂ ਮੈਂ ਆਪਾਂ ਸਾਰੇ ਬੈਠੇ, ਕੋਈ ਕਹਿ ਸਕਦਾ? ਕੋਈ ਵੀ ਨਹੀਂ ਕਹਿ ਸਕਦਾ, ਇਹ ਹੋਏ ਨਹੀਂ ਸਕਦਾ। ਫਿਰ ਇੱਕੋ ਹੀ ਚੀਜ਼ ਛਡਾਏਗੀ ਆਪਾਂ ਨੂੰ, ਉਹ ਕੀ? ਲੇਖੇ ਕਤੇ ਨਾ ਛੁਟੀਐ ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਅਰਦਾਸ ਹੀ ਛਡਾਏਗੀ। ਜਦੋਂ ਆਪਾਂ ਇਹ ਅਰਦਾਸ ਕਰੀਏ ਕਿ ਮਹਾਰਾਜ ਕਿਰਪਾ ਕਰੋ, ਅਸੀਂ ਖਤੇ ਬਹੁਤ ਕਮਾਵੰਦੇ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵੱਡ ਗੁਣਗਾਰ। ਅੱਜ ਵੀ ਆਪਾਂ ਇਹੀ ਅਰਦਾਸ ਕਰਨੀ, ਕਹਿਤ ਕਬੀਰ ਸੁਨੋ ਰੇ ਸੰਤੋ ਖੇਤ ਹੀ ਕਰੋ ਨਵੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਔਰ ਸਾਧ ਸੰਗਤ, ਇੱਕ ਪੱਖ ਹੁਣ ਹੋਰ ਹੈ, ਉਹ ਹੈ ਸਮਾਜਿਕ ਪੱਖ, ਜਿਹਦੇ ਕਰਕੇ ਆਪਾਂ ਬੈਠੇ। ਜਿੰਨੇ ਤੁਸੀਂ ਬੈਠੇ ਹੋ, ਕੋਈ ਪਰਿਵਾਰਕ ਤੌਰ ਤੇ ਸ਼ਰੀਕਾ ਆ, ਕੋਈ ਰਿਸ਼ਤੇਦਾਰੀ ਹੈ, ਕੋਈ ਪਿੰਡ ਕਰਕੇ ਹੈ, ਕੋਈ ਆਂਢ ਗੁਆਂਢ ਹੈ, ਕੋਈ ਪ੍ਰੇਮ ਪਿਆਰ ਕਰਕੇ ਸੱਜਣ। ਇਹ ਸਮਾਜਿਕ ਰਿਸ਼ਤਾ ਆਪਣਾ ਜਿਹਦੇ ਕਰਕੇ ਆਪਾਂ ਬੈਠੇ। ਔਰ ਸਾਧ ਸੰਗਤ, ਇਹਦੇ ਵਿੱਚ ਸਭ ਤੋਂ ਵੱਡਾ ਸਮਾਜ ਵਿੱਚ ਇੱਕ ਰਿਸ਼ਤਾ ਹੈ, ਮਿੱਤਰ, ਦੋਸਤ, ਭੈਣ ਭਾਈ, ਰਿਸ਼ਤੇਦਾਰੀ, ਸਾਰਿਆਂ ਰਿਸ਼ਤਿਆਂ ਨਾਲੋਂ ਉੱਤਮ ਰਿਸ਼ਤਾ ਇੱਕੋ ਹੀ ਆ ਦੁਨੀਆ ਵਿੱਚ, ਮਾਂ ਦਾ ਰਿਸ਼ਤਾ।
ਸਾਧ ਸੰਗਤ, ਹਰ ਰਿਸ਼ਤੇ ਤੋਂ ਤੁਸੀਂ ਕੋਈ ਨਾ ਕੋਈ ਬੰਦਾ ਜਵਾਬ ਦੇ ਸਕਦੇ ਹੋ। ਕੋਈ ਵੀ ਬੰਦਾ ਕਹਿ ਸਕਦਾ ਮੇਰਾ ਕੋਈ ਚਾਚਾ ਨਹੀਂ, ਕੋਈ ਕਹਿ ਸਕਦਾ ਮੇਰਾ ਕੋਈ ਤਾਇਆ ਨਹੀਂ ਹੈ, ਮੇਰਾ ਕੋਈ ਮਾਮਾ ਨਹੀਂ ਹੈ, ਮੇਰਾ ਕੋਈ ਚਾਚਾ ਨਹੀਂ, ਕੋਈ ਤਾਇਆ ਨਹੀਂ, ਕੋਈ ਮਾਮਾ ਨਹੀਂ, ਕਹਿ ਸਕਦਾ ਕੋਈ। ਕੋਈ ਮੇਰੀ ਮਾਸੀ ਨਹੀਂ ਹੈ, ਕੋਈ ਮੇਰੀ ਭੂਆ ਨਹੀਂ ਹੈ, ਕਹਿ ਸਕਦਾ। ਪਰ ਸੱਜਣੋ, ਇੱਕ ਰਿਸ਼ਤੇ ਤੋਂ ਤੁਸੀਂ ਨਾ ਨਹੀਂ ਕਰ ਸਕਦੇ। ਕੋਈ ਬੰਦਾ ਨਹੀਂ ਕਹਿ ਸਕਦਾ ਮੇਰੀ ਮਾਂ ਨਹੀਂ ਹੈ। ਕੋਈ ਮਾਂ ਤੋਂ ਬਗੈਰ ਜਨਮ ਹੀ ਨਹੀਂ ਹੁੰਦਾ। ਸਭ ਤੋਂ ਪਹਿਲਾ ਰਿਸ਼ਤਾ ਮਾਂ ਦਾ। ਤਾਈਓ ਰੱਬ ਤੇ ਗੁਰੂ ਦੇ ਰਿਸ਼ਤੇ ਨਾਲ ਤੁਲਨਾ ਜਦੋਂ ਰੱਬ ਨੇ ਦਿੱਤੀ, ਕਿਸੇ ਹੋਰ ਰਿਸ਼ਤੇ ਦੀ ਨਹੀਂ ਦਿੱਤੀ, ਹੋਰ ਕਿਸੇ ਰਿਸ਼ਤੇ ਦੀ ਨਹੀਂ, ਇੱਕੋ ਰਿਸ਼ਤੇ ਦੀ ਤੁਲਨਾ ਦਿੱਤੀ, ਗੁਰਦੇਵ ਮਾਤਾ ਗੁਰਦੇਵ ਪਿਤਾ। ਭਾਈ, ਸਭ ਤੋਂ ਪਹਿਲਾਂ ਜੇ ਕੋਈ ਗੁਰੂ ਹੈ ਤਾਂ ਮਾਂ ਹੈ। ਬੋਲਣਾ ਸਿਖਾਉਂਦੀ ਹੈ ਤੇ ਮਾਂ, ਤੁਰਨਾ ਸਿਖਾਉਂਦੀ ਹੈ ਮਾਂ, ਬੱਚੇ ਨੂੰ ਖਾਣਾ ਸਿਖਾਉਂਦੀ ਹੈ ਤੇ ਪਹਿਲਾਂ ਮਾਂ ਸਿਖਾਉਂਦੀ ਹੈ। ਸਭ ਤੋਂ ਪਹਿਲਾ ਗੁਰੂ, ਸਭ ਤੋਂ ਪਹਿਲਾਂ ਰੱਬ ਜੇ ਕੋਈ ਹੈ ਬੰਦੇ ਦਾ ਤਾਂ ਉਹ ਮਾਂ ਹੈ। ਮਾਂ ਦਾ ਰਿਸ਼ਤਾ ਦੁਨੀਆ 'ਚ ਕੋਈ ਮੁਨਕਰ ਨਹੀਂ ਹੋ ਸਕਦਾ। ਹਾਂ, ਕੋਈ ਕਹਿ ਸਕਦਾ ਵੀ ਮਾਂ ਕੱਲੀ ਸੀ, ਮਾਸੀ ਕੋਈ ਨਹੀਂ ਮੇਰੀ, ਮਾਮਾ ਨਹੀਂ ਹੈ ਕੋਈ, ਚਾਚਾ ਤਾਇਆ ਨਹੀਂ ਕੋਈ। ਇੱਕ ਰਿਸ਼ਤੇ ਤੋਂ ਮਾਂ ਤੋਂ ਕੋਈ ਨਹੀਂ ਮੁੱਕਰ ਸਕਦਾ। ਇਹ ਰੱਬ ਵੱਲੋਂ ਸਾਧ ਸੰਗਤ ਸਿੱਧਾ ਡਾਇਰੈਕਟ ਰੱਬ ਦਾ ਰਿਸ਼ਤਾ ਹੈ। ਔਰ ਇਹ ਰਿਸ਼ਤਾ ਬੱਚੇ ਦਾ ਤੇ ਮਾਂ ਵਿੱਚ ਇੰਨਾ ਜੁੜਿਆ ਹੋਇਆ, ਨਾੜੂਏ ਨਾਲ ਜੁੜਿਆ, ਇੰਨਾ ਪਿਓ ਦਾ ਵੀ ਨਹੀਂ ਸੰਬੰਧ ਬੱਚੇ ਨਾਲ ਜਿੰਨਾ ਮਾਂ ਦਾ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਆਪਾਂ ਸਾਰੇ ਗ੍ਰਸਤੀ ਆ। ਸਾਧ ਸੰਗਤ, ਜਨਮ ਤੋਂ ਬਾਅਦ ਮਾਂ ਤੱਤਾ ਠੰਡਾ ਬਾਹੇ ਵਾਲਾ ਕੋਈ ਗਰਮ ਚੀਜ਼ ਖਾ ਲੈ, ਬੱਚੇ ਤੇ ਅਸਰ ਹੁੰਦਾ, ਪਿਓ ਦਾ ਖਾਧਾ ਨਹੀਂ ਅਸਰ। ਕਦੇ ਕੋਈ ਕਹਿੰਦਾ ਪਿਓ ਨੂੰ, ਭਾਈ ਬੱਚਾ ਛੋਟਾ ਜਿਹਾ, ਤੁਸੀਂ ਆ ਮਿਰਚਾਂ ਵਾਲੀ ਚੀਜ਼ ਨਾ ਖਾਓ। ਮਾਂ ਨੂੰ ਰੋਕਿਆ ਜਾਂਦਾ, ਬੇਟੇ ਵੱਧ ਮਿਰਚ ਨਹੀਂ ਖਾਣੀ, ਆਹ ਨਹੀਂ ਖਾਣਾ। ਕਿਉਂ? ਉਹਦਾ ਨਾੜੂਏ ਦਾ ਪੇਟ ਦਾ ਸੰਬੰਧ ਹੈ ਸਿੱਧਾ, ਜੋ ਮਾਂ ਖਾਏਗੀ ਉਹਦਾ ਅਸਰ ਬੱਚੇ ਤੇ ਹੁੰਦਾ। ਇੰਨਾ ਨੇੜੇ ਦਾ ਰਿਸ਼ਤਾ ਮਾਂ ਨਾਲ। ਔਰ ਸਾਧ ਸੰਗਤ, ਬਾਕੀ ਸਾਰੇ ਰਿਸ਼ਤੇ ਦੁਨੀਆ 'ਚ ਬਣ ਜਾਂਦੇ ਨੇ ਪੈਸੇ ਨਾਲ, ਇੱਕ ਰਿਸ਼ਤਾ ਮਾਂ ਦਾ ਨਹੀਂ ਉਹ ਮਿਲਣਾ। ਤੁਸੀਂ ਲੱਖ ਯਤਨ ਕਰ ਲਓ, ਜਿੰਨੀ ਦੇਰ ਘਰ ਵਿੱਚ ਮਾਵਾਂ ਜਿਉਂਦੀਆਂ ਬੰਦੇ ਨੂੰ ਪਤਾ ਨਹੀਂ ਲੱਗਦਾ, ਜਦੋਂ ਮਾਂ ਚਲੀ ਜਾਂਦੀ ਉਦੋਂ ਪਤਾ ਲੱਗਦਾ। ਪੈਸੇ ਨਾਲ ਬੱਚੇ ਪਾਲਣ ਲਈ ਨੌਕਰ ਮਿਲ ਸਕਦੇ ਨੇ ਤੁਹਾਨੂੰ, ਪੈਸੇ ਨਾਲ ਨੌਕਰਾਨੀਆਂ ਮਿਲ ਸਕਦੀਆਂ ਨੇ, ਪੈਸੇ ਨਾਲ ਮਾਂ ਦਾ ਪਿਆਰ ਨਹੀਂ ਕਿਤੋਂ ਮਿਲ ਸਕਦਾ। ਪੈਸੇ ਨਾਲ ਬੱਚੇ ਪਾਲਣ ਲਈ ਨੌਕਰਾਨੀਆਂ ਮਿਲ ਜਾਂਦੀਆਂ ਨੇ, ਪੋਤੇ ਪੋਤੀਆਂ ਸੰਭਾਲਣ ਵਾਸਤੇ ਨੌਕਰ ਰੱਖੇ ਜਾ ਸਕਦੇ ਨੇ, ਉਹ ਪੈਸੇ ਨਾਲ ਨੌਕਰਾਨੀਆਂ ਮਿਲਦੀਆਂ ਸੱਜਣੋਂ, ਮਾਂ ਨਹੀਂ। ਮਾਂ ਦਾ ਸਭ ਤੋਂ ਵੱਡਾ ਦੁਨੀਆ 'ਚ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਮਾਤਾ ਗੰਗਾ ਜੀ ਸਰੀਰ ਛੱਡ ਗਏ ਨਾ, ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬਹੁਤ ਵਿਰਾਗ ਵਿੱਚ।
ਜਦੋਂ ਵਿਆਸਾ ਦਰਿਆ ਵਿੱਚ ਸਰੀਰ ਰੋੜਨ ਲੱਗੇ, ਕਿਉਂਕਿ ਮਾਤਾ ਜੀ ਦੀ ਇੱਛਾ ਸੀ, ਇੱਛਾ ਸੀ ਮਾਂ ਗੰਗਾ ਦੀ ਕਿ ਜਿਵੇਂ ਗੁਰੂ ਅਰਜਨ ਦੇਵ ਮਹਾਰਾਜ ਦਾ ਸਰੀਰ ਜਲ ਪ੍ਰਵਾਹ ਹੋਇਆ, ਮੇਰਾ ਵੀ ਜਲ ਪ੍ਰਵਾਹ ਕਰਿਓ। ਬਾਬਾ ਬਕਾਲਾ ਸਾਹਿਬ ਵਿਆਸਾ ਦਰਿਆ ਵਿੱਚ ਸਰੀਰ ਰੋੜਨ ਲੱਗੇ ਤਾਂ ਸਾਰੇ ਸਿੱਖ ਨਾਲ ਮਾਤਾ ਜੀ ਦਾ ਵਿਵਾਨ ਇਦਾਂ ਤਿਆਰ ਕੀਤਾ ਹੋਇਆ ਨਾ, ਮੁਖ ਤੋਂ ਕੱਪੜਾ ਲਾਹਿਆ ਹੋਇਆ। ਛੇਵੇਂ ਪਾਤਸ਼ਾਹ ਮੂੰਹ ਵੱਲ ਵੇਖੀ ਗਏ, ਮਨ ਵਿਰਾਗ ਨਾਲ ਭਰਿਆ, ਮਾਤਾ ਜੀ ਦੇ ਪੈਰਾਂ ਵੱਲ ਮੱਥਾ ਟੇਕਿਆ, ਫਿਰ ਸਰੀਰ ਫੜ ਕੇ ਹੌਲੀ ਹੌਲੀ ਸਾਰੇ ਸਿੱਖ ਪਾਣੀ ਚ ਲੈ ਗਏ। ਭਾਈ ਸੰਤੋਖ ਸਿੰਘ ਲਿਖਦੇ, ਗੋਡਿਆਂ ਤੱਕ ਪਾਣੀ ਆ ਗਿਆ, ਕਮਰ ਤੱਕ ਪਾਣੀ ਆ ਗਿਆ। ਸਿੱਖਾਂ ਕਿਹਾ ਮਹਾਰਾਜ ਹੁਣ ਸਰੀਰ ਛੱਡ ਦਈਏ, ਕਿਉਂਕਿ ਫੜਿਆ ਹੋਇਆ ਸੀ ਸਰੀਰ। ਦਰਿਆ 'ਚ ਤੁਰਦਿਆਂ ਤੁਰਦਿਆਂ ਸਾਰੇ ਗੁਰਸਿੱਖਾਂ ਦੇ ਕਮਰ ਤੱਕ ਪਾਣੀ ਆ ਗਿਆ, ਲੱਕ ਤੱਕ। ਕਹਿੰਦੇ ਮਹਾਰਾਜ ਹੁਣ ਛੱਡ ਦਈਏ ਸਰੀਰ? ਮਹਾਰਾਜ ਕਹਿੰਦੇ ਦੋ ਕਦਮ ਹੋਰ, ਥੋੜ੍ਹੇ ਜਿਹੇ ਹੋਰ ਅੱਗੇ ਗਏ। ਸਿੱਖਾਂ ਕਿਹਾ ਮਹਾਰਾਜ ਹੁਣ ਸਰੀਰ ਜਲ ਪ੍ਰਵਾਹ ਕਰ ਦਿਓ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀਆਂ ਅੱਖਾਂ ਵੱਲ ਵੇਖਿਆ, ਸਭ ਹੈਰਾਨ ਹੋ ਗਏ। ਛੇਵੇਂ ਪਾਤਸ਼ਾਹ ਵੀ ਵਿਰਾਗ ਨਾਲ ਰੋ ਰਹੇ। ਮਾਤਾ ਜੀ ਦੇ ਚਰਨਾਂ ਸੀਸ ਝੁਕਾਇਆ, ਬੜੇ ਵਿਰਾਗ ਨਾਲ ਸਰੀਰ ਜਲ ਪ੍ਰਵਾਹ ਕੀਤਾ। ਸਿੱਖਾਂ ਸਵਾਲ ਕੀਤਾ, ਮਹਾਰਾਜ ਤੁਸੀਂ ਤਾਂ ਗੁਰੂ ਹੋ, ਤੁਸੀਂ ਵੀ ਰੋਣ ਲੱਗ ਪਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਸਿੱਖੋ ਇਹ ਰੋਣਾ ਭਾਣੇ ਤੋਂ ਬਾਹਰ ਨਹੀਂ, ਮੈਂ ਰੋ ਕੇ ਰੱਬ ਨਾਲ ਰੋਸ ਨਹੀਂ ਕਰ ਰਿਹਾ ਕਿ ਕਿਉਂ ਹੋਇਆ, ਪਰ ਇਹ ਵਿਰਾਗ ਪਤਾ ਕਿਉਂ ਆਇਆ? ਇਹ ਹੁਣ ਮਾਂ ਦਾ ਆਖਰੀ ਵਾਰ ਮੁਖ ਵੇਖਣ ਲੱਗਿਆ ਚਿੱਤ ਵਿੱਚ ਸਭ ਕੁਝ ਜਨਮ ਤੋਂ ਲੈ ਕੇ ਆ ਗਿਆ। ਮੈਨੂੰ ਤੋਰਨ ਲੱਗਿਆ ਇਹ ਮਾਂ ਉਂਗਲ ਫੜ ਕੇ ਤੁਰਨਾ ਸਿਖਾਉਂਦੀ ਰਹੀ। ਜਦੋਂ ਮੈਂ ਵੱਡਾ ਹੋਇਆ ਮੈਨੂੰ ਗੋਦੀ ਵਿੱਚ ਬਿਠਾ ਕੇ ਖਾਣਾ ਖਾਣਾ ਮਾਂ ਸਿਖਾਉਂਦੀ ਰਹੀ, ਮੈਨੂੰ ਤੁਰਨਾ ਮਾਂ ਸਿਖਾਉਂਦੀ ਰਹੀ। ਜਿੱਦਣ ਵੱਡਾ ਹੋਇਆ ਉਦਣ ਪੜ੍ਹਾਈ ਕਰਾਉਣੀ ਸੀ, ਬਾਬੇ ਬੁੱਢੇ ਕੋਲ ਕਲਮਾਂ ਦੇ ਦੋ ਪੋਰੀਆਂ ਲੈ ਕੇ ਗਈ। ਪਿਆਰ ਨਾਲ ਕਿਹਾ, ਬਾਬਾ ਬੁੱਢਾ ਸਾਹਿਬ ਆਪਣੇ ਹੱਥੀਂ ਅਰਦਾਸ ਕਰਕੇ ਕਲਮ ਘੜ ਦਿਓ, ਮੇਰੇ ਹਰਗੋਬਿੰਦ ਨੂੰ ਪੜ੍ਹਾਈ ਕਰਨੀ ਆ ਜਾਏ, ਮੇਰੇ ਹਰਗੋਬਿੰਦ ਨੂੰ ਸ਼ਸਤਰ ਵਿੱਦਿਆ ਆ ਜਾਏ, ਮੇਰੇ ਹਰਗੋਬਿੰਦ ਨੂੰ ਘੋੜਸਵਾਰੀ ਆ ਜਾਏ। ਹਰ ਵਕਤ ਮੇਰੇ ਲਈ ਅਰਦਾਸਾਂ ਕਰਨ ਵਾਲੀ ਅੱਜ ਦੁਨੀਆ ਤੋਂ ਸਦਾ ਵਾਸਤੇ ਚਲੀ ਗਈ, ਤਾਂ ਮਨ ਵਿਰਾਗ ਚ ਆਇਆ। ਸੱਜਣੋ, ਤੁਹਾਡੇ ਲਈ ਜੇ ਕੋਈ ਦਿਲੋਂ ਅਰਦਾਸ ਕਰ ਸਕਦਾ, ਮਾਂ ਕਰ ਸਕਦੀ ਹੈ। ਆਪਾਂ ਸਾਰੇ ਪਰਿਵਾਰਾਂ ਵਾਲੇ ਯਾਦ ਰੱਖਿਓ, ਬਿਨਾਂ ਕਿਸੇ ਸਵਾਰਥ ਤੋਂ ਜੇ ਬੱਚਿਆਂ ਦੀ ਤੰਦਰੁਸਤੀ ਤੇ ਚੜ੍ਹਦੀ ਕਲਾ ਲਈ ਕੋਈ ਅਰਦਾਸ ਕਰ ਸਕਦਾ, ਮਾਂ ਕਰ ਸਕਦੀ ਹੈ। ਕਦੇ ਕੋਈ ਭੈਣ ਭਾਈ ਨਹੀਂ ਕਹੇਗਾ ਕਿ ਤੇਰਾ ਦੁੱਖ ਮੈਨੂੰ ਲੱਗਦਾ। ਮੈਂ ਜਿਨ੍ਹਾਂ ਦੀ ਗੱਲ ਸੁਣਾ ਰਿਹਾ ਸੀ, ਉਹ ਨੌਜਵਾਨ ਦਾ ਲੀਵਰ ਚੇਂਜ ਹੋਣਾ, ਉਹਨਾਂ ਕਿਹਾ ਜਾਂ ਇਹਦੀ ਭੈਣ ਲੀਵਰ ਦੇ ਸਕਦੀ ਹੈ ਕਿਉਂਕਿ ਇਸ ਦੇ ਇਫੈਕਟ ਨਾਲ, ਜਾਂ ਉਹਦੀ ਵਾਈਫ। ਤੁਸੀਂ ਹੈਰਾਨ ਹੋਵੋਗੇ, ਅਜੇ ਦੋਵੇਂ ਜਣੀਆਂ ਮੁੱਕਰ ਰਹੀਆਂ ਨੇ, ਪੈਰ ਪਿੱਛੇ ਖਿੱਚ ਰਹੀਆਂ।
ਇੱਕ ਮਾਂ ਆ ਜਿਹੜੀ ਰੋ ਰੋ ਕੇ ਕਹਿੰਦੀ, ਡਾਕਟਰ ਸਾਹਿਬ ਮੇਰਾ ਲੀਵਰ ਲੈ ਲਓ। ਕਹਿੰਦੀ ਤੁਹਾਡੇ ਏਜ ਇੰਨੀ ਉਮਰ ਹੈ, ਤੁਹਾਡਾ ਲਿਆ ਨਹੀਂ ਜਾ ਸਕਦਾ, ਉਹ ਯੰਗ ਏਜ ਦਾ, ਤੁਹਾਡਾ ਉਹਦੇ ਵਿੱਚ ਤਬਦੀਲ ਨਹੀਂ ਕੀਤਾ ਜਾ ਸਕਦਾ। ਬਿਨਾਂ ਸਵਾਰਥ ਤੋਂ, ਬਿਨਾਂ ਕਿਸੇ ਲਾਲਚ ਤੋਂ ਜੇ ਕੋਈ ਬੱਚਿਆਂ ਦੇ ਸੁੱਖ ਲਈ ਅਰਦਾਸ ਕਰ ਸਕਦਾ, ਸਿਰਫ ਮਾਂ ਹੈ, ਹੋਰ ਨਹੀਂ ਕੋਈ ਕਰ ਸਕਦਾ। ਤਾਂਹੀਓ ਪ੍ਰੋਫੈਸਰ ਮੋਹਨ ਸਿੰਘ ਹੋਰਾਂ ਪੰਜਾਬੀ ਦੇ ਬਹੁਤ ਵੱਡੇ ਕਵੀ ਹੋਏ, ਉਹਨਾਂ ਕਿਹਾ ਦੁਨੀਆ ਦੇ ਲੋਕੋ ਮੈਂ ਸਵਰਗ ਨਹੀਂ ਵੇਖਿਆ ਕਿਤੇ ਹੈ ਵੀ ਕਿ ਨਹੀਂ, ਪਰ ਇਹ ਸੱਚਾਈ ਹੈ, ਮਾਂ ਦੀ ਮਮਤਾ ਸੁੱਖ ਤੋਂ ਉੱਪਰ ਦੁਨੀਆ ਵਿੱਚ ਕੋਈ ਸਵਰਗ ਨਹੀਂ ਹੋ ਸਕਦਾ। ਜੇ ਰੱਬ ਨੇ ਸਵਰਗ ਬਣਾਇਆ ਵੀ ਹੋਣਾ, ਉੱਥੇ ਵੀ ਮਾਂ ਦੇ ਪੈਰਾਂ ਦੀ ਧੂੜ ਲੈ ਕੇ, ਮਮਤਾ ਮਾਂ ਤੋਂ ਲੈ ਕੇ ਰੱਖੀ ਹੋਣੀ ਉਧਾਰੀ, ਤਾਂ ਉਹ ਸਵਰਗ ਵਿੱਚ ਸੁੱਖ ਹੋਣਾ। ਮਾਂ ਦੀ ਗੋਦ ਤੋਂ ਬਗੈਰ ਕਿਤੇ ਸਵਰਗ ਨਹੀਂ ਹੋ ਸਕਦਾ। ਮੈਂ ਕਈ ਵੱਡੇ ਸੱਜਣ ਵੀ ਵੇਖੇ ਨੇ, ਆਪ ਵੀ ਅਸੀਂ ਜਦੋਂ ਬਹੁਤ ਦੁਨੀਆ ਤੋਂ ਥੱਕ ਜਾਈਦਾ, ਕਦੇ ਜਾ ਕੇ ਆਪਣੀ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਵੇਖਿਓ, ਤੁਹਾਡੀ ਸਾਰੀ ਥਕਾਵਟ, ਸਾਰੀ ਚਿੰਤਾ ਉਤਰ ਜਾਏ। ਜਿੱਥੇ ਕੋਈ ਦੁੱਖ ਦੱਸਣ ਨੂੰ ਥਾਂ ਨਾ ਹੋਵੇ, ਉੱਥੇ ਮਾਂ ਹੁੰਦੀ ਹੈ। ਕਿਸੇ ਨੂੰ ਕੋਈ ਪਤਾ ਲੱਗੇ ਨਾ ਲੱਗੇ, ਮਾਂ ਨੂੰ ਆਪਣੇ ਆਪ ਪਤਾ ਲੱਗਣ ਲੱਗ ਪੈਂਦਾ ਮੇਰਾ ਪੁੱਤ ਦੁਖੀ ਹੈ ਜਾਂ ਇਹਨੂੰ ਕੋਈ ਟੈਨਸ਼ਨ ਹੈ। ਇੱਦਾਂ ਦੇ ਅੰਦਰ ਦੇ ਕਨੈਕਸ਼ਨ ਰੱਬ ਨੇ ਜੋੜੇ ਹੋਏ ਆ। ਪ੍ਰੋਫੈਸਰ ਮੋਹਨ ਸਿੰਘ ਲਿਖਦੇ, ਮਾਂ ਜਿਹਾ ਘਣ ਛਾਵਾਂ ਬੂਟਾ ਮੈਨੂੰ ਜੱਗ ਤੇ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਹੋਰ ਦੁਨੀਆ ਦੇ ਕੁੱਲ ਫੁੱਲ ਬੂਟੇ ਜੜ ਸੁੱਕਿਆਂ ਸੁੱਕ ਜਾਵਣ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਮਾਂ ਇੱਕ ਕਿਸ ਤਰ੍ਹਾਂ ਦਾ ਬੂਟਾ ਹੈ? ਸਾਧ ਸੰਗਤ ਉਹਨੂੰ ਪੋਤਿਆਂ ਵੱਲੋਂ, ਧੀਆਂ ਵੱਲੋਂ ਕਿਤਿਓਂ ਕੋਈ ਮਾੜੇ ਜਿਹੇ ਦੁੱਖ ਦੀ ਗੱਲ ਸੁਣੇ ਉਦਾਸ ਹੋ ਜਾਂਦੀ। ਔਰ ਮੈਨੂੰ ਪਤਾ ਹੈ, ਮੈਂ ਇਹਨਾਂ ਕੋਲ ਬਾਹਰ ਵਿਦੇਸ਼ ਜਾ ਕੇ ਆਇਆ, ਇਟਲੀ ਵੀ, ਸਪੇਨ ਵੀ, ਇਹਨਾਂ ਬੱਚਿਆਂ ਨੇ ਬਹੁਤ ਸੇਵਾ ਕੀਤੀ ਹੈ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ। ਮੈਂ ਰਾਤ ਨੂੰ ਨੌ ਦਸ ਵਜੇ ਵੀ ਜਦੋਂ ਦੀਵਾਨ ਤੋਂ ਸਮਾਪਤੀ ਉੱਥੇ ਕਰਨੀ ਤੇ ਉਦੋਂ ਵੀ ਇਹਨਾਂ ਕਹਿਣਾ ਸੀ ਹਸਪੀਟਲ ਤੋਂ ਆਏ ਭਾਈ ਸਾਹਿਬ, ਹੁਣ ਫਿਰ ਹਸਪਤਾਲ ਜਾਣਾ। ਆਪਣੀ ਮਾਂ ਦੀ ਬਹੁਤ ਸੇਵਾ ਕੀਤੀ ਹੈ ਔਰ ਇਹ ਯਾਦ ਰੱਖਿਓ, ਸੇਵਾ ਕਦੇ ਵਿਅਰਥ ਨਹੀਂ ਜਾਂਦੀ, ਇਹਦਾ ਫਲ ਜ਼ਰੂਰ ਮਿਲਦਾ ਹੈ। ਐਵੇਂ ਕੋਈ ਬੰਦਾ, ਮੇਰਾ ਵਿਸ਼ਵਾਸ ਹੈ, ਹੋਰ ਕਿਤੇ ਸੇਵਾ ਕੀਤਿਆਂ ਫਲ ਮਿਲੇ ਨਾ ਮਿਲੇ, ਆਪਣੇ ਮਾਂ ਪਿਓ ਦੀ ਸੇਵਾ ਥੋੜੀ ਵੀ ਕੀਤੀ ਹੋਵੇ ਤੁਹਾਨੂੰ ਫਲ ਜ਼ਰੂਰ ਮਿਲੇਗਾ। ਸੇਵਾ ਕੀਤੇ ਫਲ, ਇਹ ਫਲ ਜ਼ਰੂਰ ਮਿਲਦਾ, ਇਹ ਵਿਅਰਥ ਨਹੀਂ ਜਾਏਗਾ। ਸਤਿਗੁਰੂ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਬੱਚਿਆਂ ਦੀ ਸੇਵਾ ਪ੍ਰਵਾਨ ਹੋਵੇ। ਭਾਈ ਜਸਮੇਰ ਸਿੰਘ ਜੀ, ਭਾਈ ਜਗਤਾਰ ਸਿੰਘ ਜੀ, ਦੋਵਾਂ ਬੱਚਿਆਂ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਇਹਨਾਂ ਦੇ ਪਰਿਵਾਰ ਆਏ ਨੇ, ਬੱਚੀ ਬਲਜੀਤ ਕੌਰ, ਹੋਰ ਸਾਰੇ ਪਾਤਸ਼ਾਹ ਕਿਰਪਾ ਬਖਸ਼ਿਸ਼ ਕਰਨ, ਇਹਨਾਂ ਨੂੰ ਕਾਰੋਬਾਰਾਂ ਵਿੱਚ ਤਰੱਕੀ, ਚੜ੍ਹਦੀ ਕਲਾ ਬਖਸ਼ਣ। ਘਾਟਾ ਤਾਂ ਜ਼ਰੂਰ ਹੁੰਦਾ ਮਾਂ ਪਿਓ ਦਾ, ਪਰ ਸੱਜਣੋਂ ਹੁਕਮ ਮੰਨਣਾ ਪੈਂਦਾ, ਭਾਣਾ ਮੰਨਣਾ ਪੈਂਦਾ। ਕਿਉਂ? ਸਾਰਿਆਂ ਨੇ ਸੰਸਾਰ ਤੋਂ ਜਾਣਾ। ਇਹ ਹੁਕਮ ਭਾਣਾ ਮੰਨਣਾ ਪੈਂਦਾ। ਸਤਿਗੁਰ ਕਿਰਪਾ ਕਰਨ, ਇਹਨਾਂ ਬੱਚਿਆਂ ਨੂੰ ਬਲ ਬਖਸ਼ਣ। ਜੇ ਸੇਵਾ ਨਹੀਂ ਕਰ ਸਕਦੇ, ਮੋਹਰਿਓਂ ਚੁੱਪ ਰਹੀਦਾ। ਮਾਂ ਪਿਓ ਨਾਲ ਝਗੜਾ ਕਰਨਾ ਸਭ ਤੋਂ ਵੱਡਾ ਪਾਪ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਗੁਰੂ ਰਾਮਦਾਸ ਮਹਾਰਾਜ ਨੇ ਹੁਕਮ ਕੀਤਾ। ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ, ਤਿਨ ਸੇ ਝਗਰਤ ਪਾਪ। ਮਾਂ ਪਿਓ ਨਾਲ ਝਗੜਾ ਕਰਨਾ ਪਾਪ ਹੁੰਦਾ। ਇਸ ਲਈ ਸਾਧ ਸੰਗਤ ਆਪਣੇ ਬਜ਼ੁਰਗਾਂ ਦੀ ਸੇਵਾ ਕਰੋ, ਮਾਂ ਪਿਓ ਦੀ ਸੇਵਾ ਕਰੋ, ਉਹਨਾਂ ਦੀਆਂ ਅਸੀਸਾਂ ਲਓ। ਜਿੰਨੀ ਦੇਰ ਘਰ ਵਿੱਚ ਮਾਂ ਪਿਓ ਜਿਉਂਦੇ ਨੇ, ਜ਼ਰੂਰ ਉਹਨਾਂ ਦੀ ਸੇਵਾ ਕਰਕੇ ਆਪਾਂ ਅਸੀਸਾਂ ਲਈਏ। ਇਹ ਜੀਵਨ ਆਪਣਾ ਲੇਖੇ ਵਿੱਚ ਲੱਗਦਾ, ਉਹਦਾ ਫਲ ਜ਼ਰੂਰ ਮਿਲਦਾ। ਬਾਕੀ ਰਿਸ਼ਤੇ ਮਾਂ ਪਿਓ ਨਾਲ ਹੀ ਹੁੰਦੇ ਨੇ। ਜਿੰਨੀ ਦੇਰ ਮਾਂ ਪਿਓ ਜਿਉਂਦੇ ਨੇ, ਉਨੀ ਦੇਰ ਘਰਾਂ ਨਾਲ ਕਈ ਵਾਰ ਰਿਸ਼ਤੇ ਬਣੇ ਰਹਿੰਦੇ। ਜਦੋਂ ਸਰੀਰ ਚਲੇ ਜਾਂਦੇ, ਉਸ ਤੋਂ ਬਾਅਦ ਕਈ ਰਿਸ਼ਤੇ ਮੁੱਕ ਜਾਂਦੇ, ਉੱਥੋਂ ਤੱਕ ਹੀ ਸੀਮਤ ਹੁੰਦੇ ਉਹ ਰਿਸ਼ਤੇ, ਫਿਰ ਉੱਥੇ ਖਤਮ ਹੋ ਜਾਂਦੇ। ਮੈਂ ਬਹੁਤੀ ਵਾਰ ਵੇਖਿਆ, ਧੀਆਂ ਦਾ ਪੇਕਿਆਂ ਨਾਲ ਰਿਸ਼ਤਾ ਗੂੜਾ ਉਨੀ ਦੇਰ ਤੱਕ ਰਹਿੰਦਾ ਜਿੰਨੀ ਦੇਰ ਮਾਂ ਪਿਓ ਬੈਠੇ ਨੇ। ਭਰਾ ਭਰਜਾਈਆਂ ਲੱਖ ਪਿਆਰ ਕਰਨ, ਸਤਿਕਾਰ ਕਰਨ, ਆਉਣਗੇ ਜ਼ਰੂਰ ਦੁੱਖ ਸੁੱਖ 'ਚ, ਪਰ ਜਿੰਨੀ ਦੇਰ ਮਾਂ ਬੈਠੀ ਹੈ ਉਨੀ ਦੇਰ ਧੀ ਨੂੰ ਲੱਗਦਾ ਮੇਰੀ ਮਾਂ ਦਾ ਘਰ ਹੈ। ਉਹ ਮਾਣ ਨਾਲ ਆਉਂਦੀ ਹੈ, ਅਧਿਕਾਰ ਨਾਲ ਆਉਂਦੀ ਹੈ, ਹੱਕ ਨਾਲ ਆਉਂਦੀ ਹੈ। ਉਹਨੂੰ ਕਿਸੇ ਤੋਂ ਪੁੱਛਣਾ ਨਹੀਂ ਪੈਂਦਾ, ਆਪਣੀ ਮਰਜ਼ੀ ਨਾਲ ਆਪੇ ਆ ਕੇ ਘਰ ਵਿੱਚ ਮਾਂ ਦੀ ਅਲਮਾਰੀ ਖੋਲ੍ਹੇਗੀ, ਕੱਪੜੇ ਸੁਕਾ ਦੇਗੀ, ਆਪੇ ਰਸੋਈ। ਜਦੋਂ ਮਾਂ ਪਿਓ ਚਲੇ ਜਾਂਦੇ ਨੇ, ਫਿਰ ਉਦਣ ਧੀਆਂ ਨੂੰ ਉਹ ਘਰ ਲੱਗਦਾ ਮੇਰੇ ਭਰਾ ਦਾ ਘਰ ਹੈ, ਭਰਜਾਈ ਦਾ ਘਰ ਹੈ। ਫਿਰ ਉਹ ਉਦਣ ਪਰਾਈਆਂ ਹੁੰਦੀਆਂ ਨੇ, ਉਦਣ ਉਹ ਬਸ ਪ੍ਰਾਹੁਣਿਆਂ ਦੀ ਤਰ੍ਹਾਂ ਬਹਿ ਕੇ ਚੱਲੇ, ਅਧਿਕਾਰ ਨਹੀਂ ਰੱਖਦੀਆਂ ਕਿਸੇ ਕਮਰੇ 'ਚ ਵੜ ਜਾਣ। ਮਾਂ ਜਾਣ ਤੋਂ ਬਾਅਦ ਉਹਨਾਂ ਨੂੰ ਆਪਣੇ ਆਪੇ ਲੱਗਣ ਲੱਗ ਪੈਂਦਾ। ਜਿੰਨੀ ਦੇਰ ਮਾਂ ਜਿਉਂਦੀ ਭੱਜ ਕੇ ਕਮਰੇ 'ਚ ਘਰ 'ਚ ਆਉਂਦੀ, ਮੇਰੇ ਮਾਂ ਦਾ ਘਰ ਹੈ। ਸਾਧ ਸੰਗਤ, ਇਹ ਰਿਸ਼ਤੇ ਨੇ ਸੰਸਾਰੀ, ਉਹਨਾਂ ਰਿਸ਼ਤਿਆਂ ਕਰਕੇ ਅੱਜ ਆਪਾਂ ਜੁੜ ਕੇ ਬੈਠੇ। ਆਓ ਉਸ ਰਿਸ਼ਤੇ ਲਈ ਅਰਦਾਸ ਜ਼ਰੂਰ ਕਰਿਓ। ਸੰਗਤੀ।